ਅਦਾਲਤ 'ਚ ਪੀਸੀ ਪੁੱਗਤਨ ਆਏ ਬਜ਼ੁਰਗ ਅਤੇ ਉਸਦੇ ਲੜਕੇ ਨੂੰ ਵਿਰੋਧੀ ਚੁੱਕ ਕੇ ਲੈ ਗਏ ਥਾਣੇ ਕੁੱਟਮਾਰ ਕਰਨ ਅਤੇ ਬੇਇੱਜ਼ਤੀ ਕਰਨ ਦੇ ਲਗਾਏ ਦੋਸ਼ ਬਜ਼ੁਰਗ ਦੀ ਥਾਣੇ ਵਿਖੇ ਦਸਤਾਰ ਲੱਥੀ ਦੀ ਵੀਡੀਓ ਕੀਤੀ ਵਾਇਰਲ ਦੂਜੀ ਧਿਰ ਨੇ ਦੋਸ਼ਾਂ ਨੂੰ ਨਕਾਰ ਦਿਆ ਕਿਹਾ ਕਿ ਸਾਡੇ ਪਿਤਾ ਦੇ ਕਾਤਲਾਂ ਦੀ ਪੁਲਿਸ ਪਾਇਏ ਗ੍ਰਫਤਾਰੀ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਥਾਣਾ ਫਤਿਹਗੜ ਚੂੜੀਆਂ ਦੇ ਪਿੰਡ 베ਰੀਆਂ ਵਾਲਾ ਦਾ ਬਜ਼ੁਰਗ ਹਰਭਜਨ ਸਿੰਘ ਜਿਨ੍ਹਾਂ ਦੀ ਇਕਲਾਤ ਖਰਾਬ ਹੈ ਆਪਣੀ ਲੜ ਰਕੇ ਕੁਲਵਿੰਦਰ ਸਿੰਘ ਨਾਲ ਬਟਾਲਾ ਦੀ ਅਦਾਲਤ ਚ ਤਰੀਕ ਪਹੁੰਚਣ ਲਈ ਗਏ ਸੀ ਪਰ ਉਹਨਾਂ ਨੂੰ ਰਸਤੇ ਸਹੀ ਪਿੰਡ ਦੇ ਵਿਰੋਧੀਆਂ ਵੱਲੋਂ ਜ਼ਬਰਦਸਤੀ ਚੁੱਕ ਕੇ ਥਾਣਾ ਫਤਿਹਗੜ ਚੂੜੀਆਂ ਲਿਆਂਦਾ ਗਿਆ ਅਤੇ ਬਜ਼ੁਰਗ ਦੀ ਦਸਤਾਰ ਲੱਥੀ ਵਾਲੀ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਜਦ ਬਜ਼ੁਰਗ ਹਰਭਜਨ ਸਿੰਘ ਦੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਨੇ ਵੀਡੀਓ ਦੇਖੀ ਤਾਂ ਉਹ ਵੀ ਥਾਣਾ ਫਤਿਹਗੜ ਚੂੜੀਆਂ ਪਹੁੰਚ ਗਏ ਅਤੇ ਅਗਵਾ ਕਰਨ ਵਾਲਿਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕਰਨ ਲੱਗੇ ਇਸ ਸੰਬੰਧੀ ਹਰਭਜਨ ਸਿੰਘ ਦੀ ਨੂੰ ਮਨਦੀਪ ਕਾਲ ਅਤੇ ਰਿਸ਼ਤੇਦਾਰ ਨਿਹੰਗ ਸਿੰਘ ਬਾਬਾ ਲੱਖਾ ਸਿੰਘ ਨੇ ਕਿਹਾ ਕਿ ਹਰਬਜਨ ਸਿੰਘ ਨੂੰ ਜ਼ਬਰਦਸਤੀ ਚੁੱਕਣ ਵਾਲਿਆਂ ਵਿਰੁੱਧ ਤੁਰੰਤ ਕਾਰਵਾਈ ਕੀਤੀ ਜਾਵੇ ਖਬਰ ਲਿਖਣ ਤੱਕ ਬਜ਼ੁਰਗ ਹਰਬਜਨ ਸਿੰਘ ਅਤੇ ਉਸ ਦਾ ਬੇਟਾ थाना ਫਤਿਹਗੜ ਚੋੜੀਆਂ ਵਿਖੇ ਪੁਲਿਸ ਦੀ ਹਿਰਾਸਤ ਵਿੱਚ ਸਨ ਦੂਜੀ ਤੇਜ ਜੋ ਬਜੁਰ ਖਰਬਜਨ ਸਿੰਘ ਅਤੇ ਉਸ ਦੇ بیٹے ਨੂੰ ਅਦਾਲਤ ਦੇ ਬਾਹਰ ਚੁੱਕ ਕੇ ਥਾਣੇ ਲੈ ਕੇ ਗਏ ਸੰਦੇ ਜੋਗਾ ਸਿੰਘ ਨੇ ਮੀਡੀਆ ਸਾਹਮਣੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਪਿਤਾ ਰਤਨ ਸਿੰਘ ਜੋ 13 April ਨੂੰ ਘਰੋਂ ਗਏ ਸਨ ਉਹਨਾਂ ਦਾ ਫਤਿਹਗੜ ਚੂੜੀਆਂ ਬਟਾਲਾ ਰੋਡ ਉੱਪਰ ਕਤਲ ਕਰ ਦਿੱਤਾ ਗਿਆ ਸੀ ਅਤੇ ਇਸ ਮਾਮਲੇ 'ਚ ਉਹਨਾਂ ਦੇ ਹੀ ਪਿੰਡ ਦੇ ਹਰਬਜਨ ਸਿੰਘ ਪਲਵਿੰਦਰ ਸਿੰਘ ਸਮੇਤ 4 ਲੋਕਾਂ ਉੱਪਰ ਥਾਣਾ ਫਤਿਹਗੜ ਚੂੜੀਆਂ ਵਿਖੇ ਪਰਚਾ ਦਰਜ ਕੀਤਾ ਗਿਆ ਪਰ ਅਜੇ ਤੱਕ ਪੁਲਿਸ ਵੱਲੋਂ ਕਿਸੇ ਵੀ ਚੱਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਜਿਸ ਨੂੰ ਲੈ ਕੇ ਉਹ ਅੱਜ ਮੁਲਜ਼ਮ ਹਰਭਜਨ ਸਿੰਘ ਨੂੰ ਖੁਦ ਹੀ ਬਟਾਲਾ ਤੋਂ ਚੱਕ ਕੇ ਥਾਣਾ ਫਤਿਹਗੜ ਚੁੜੀਆਂ ਲੈ ਆਏ ਹਨ ਉਹਨਾਂ ਮੰਗ ਕੀਤੀ ਕਿ ਹਰਭਜਨ ਸਿੰਘ ਅਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਜੇਲ੍ਹ ਭੇਜਿਆ ਜਾਵੇ ਇਸ ਸੰਬੰਧੀ ਬੇਨਤੀ ਅਦਾ ਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ ਉਹਦੇ ਵਿੱਚ ਉਹ ਬੇਗਨਾਮ ਮਤਲਬ ਸਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ ਲੇਕਿਨ ਕੋਰਟ ਦੇ ਵਿੱਚੋਂ ਉਥੋਂ ਯੋਗਾ ਸਿੰਘ ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ ਉਹ ਸਰਦਾਰ ਹਰਪ੍ਰੀਤ ਸਿੰਘ ਨੂੰ ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਗੱਡਨਾਪ ਕਰਕੇ ਤੇ ਫਰੇਗੜ ਚੂੜੀਆਂ ਥਾਣੇ ਦੇ ਵਿੱਚ ਲਿਆਏ ਨੇ ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ ਉਹਨਾਂ ਦਾ ਮਤਲਬ ਜੋ ਵੀ ਆ ਉਹ ਚੱਲਣ ਦਿਆ ਉਹਨਾਂ ਦਾ ਫਰਜ ਨਹੀਂ ਪਈ ਕਿਸੇ ਨੂੰ ਡਰਾਈਵ ਕਰਨਾ ਲੇਕਿਨ ਉਹ ਗੱਡਨੈਪ ਕਰਕੇ ਫੜਗੜ ਚੂੜੀਆਂ ਥਾਣੇ ਚ ਲੈ ਆਏ ਨੇ ਤੇ ਬਟਾਲਿਓ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜਿਹੜਾ ਉਹਨੂੰ ਕੀ ਸਾਫ ਤੋਂ ਨਹੀਂ ਕਿਤਨਾ ਦਾ ਇਨਸਾਨ ਇਨਸਾਨ ਜੋ ਸੱਚਾ ਜੀ ਸੱਚ ਨਹੀਂ ਤੇ ਮਤਲਬ ਕਾਰਵਾਈ ਕਿਤਨਾ ਦੀ ਕਾਰਵਾਈ ਚੰਦੇ ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਡਰਾਈਵ ਕੀਤਾ ਉਹ ਗੱਡੀ ਤੇ ਲੈ ਕੇ ਆਏ ਜੀ ਉਹਨਾਂ ਨੂੰ ਨਾਲੇ ਮਾਰਕਟਾਈ ਵੀ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰਕਟਾਈ ਕਰਕੇ ਉਹਨਾਂ ਦੀ ਪੱਗ ਪੁੱਗ ਲਾਤੀ ਆਪ ਗੱਡੀ ਚਲਾ ਕੇ ਲੈ ਆਏ ਜੀ ਤੇ ਅਸੀਂ ਤਾਂ ਇਹ ਆਨੇ ਵੀ ਜੋ ਵੀ ਆ ਉਹਨੂੰ ਸਾਫ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ ਕਿਤਾਇਆ ਸੋਰਾ ਨੇ ਅੱਛਾ ਤੋਂ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ ਉਹ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਤੋਂ ਉਹਨਾਂ ਰਸਤੇ ਵਿੱਚੋਂ ਕੋਰਟ ਦੇ ਬਾਹਰੋਂ ਚੁੱਕ ਲੈਂਦਾ ਇਹਨਾਂ ਨੇ ਸਾਰਿਆਂ ਨੇ ਅਸੀਂ ਤੇ ਫੇਸਬੁਕ ਤੇ ਵੀਡੀਓ ਵੇਖੀ ਤੇ ਅਹੀਂ ਉਤੋਂ ਹੀ ਪੱਧੇ ਆ ਇਥੇ ਤੇ ਇਹਨਾਂ ठाਣੇ 'ਚ ਚੁੱਕ ਕੇ ਲੈਂਦਾ ਸਾਨੂੰ ਇਨਸਾਫ ਕਰਨ ਲੈ ਕੇ ਦਾ ਠੀਕ ਤੇ ਜਿਹੜਾ ਨਾ ਠੂਠਾ ਸਾਡੇ ਤੇ ਕਤਲ ਕੇਸ ਪਾਇਆ ਹੈ ਸਬੂਤ ਲਿਹਾਣ ਆਪਣੇ ਆਹੀਂ ਆਪਣੇ ਇਕੱਠੇ ਕਰਕੇ ਦਿੱਤੇ ਨੇ ਇਹ ਵੀ ਦੇਣ ਇਦਾਂ ਦੇ ਜਿੰਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਹਰ ਜਾ ਕੇ ਰੋਸ ਜਿੰਨੂੰ ਮਰਜ਼ੀ ਚੁੱਕ ਲਿਆ ਕਰਨਗੇ ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਂਦੀ ਜਿਹੜੇ ਜਿਹੜੇ ਹੁਣ ਦੇ ਵਿੱਚ ਅਸੀਂ ਇੱਥੇ ਹੀ ਆਏ ਭੱਜੇ ਵੀ ਵੀਡੀਓ ਵੇਖ ਕੇ ਠਾਣੇ ਆਏ ਇਹ ਤੋਂ ਹੁਣ ਇਹ ਦੱਸਣਗੇ ਵੀ ਕੀ ਸਭ ਕਰ ਗਲਤ ਕੰਮ ਹੈ ਗਲਤ ਕੰਮ ਨਹੀਂ ਹੈ ਤੇ ਜਿਤਨਾ ਮਨਜੀ ਜਿੰਨੇ ਮਨਜੀ ਚੁੱਕ ਲਾਂਗੇ ਫੇਰ ਇਹ ਪਿੰਡ ਵਾਲੇ ਜੋ ਵੀ ਕਰੇ ਕਰ ਸਕਦੇ ਪਰ ਇਹ ਆਮ ਆਦਮੀ ਸਰਧਕਾਰ ਕਿਸੇ ਨੂੰ ਚੁੱਕ ਕੇ ਤੇ ਲਿਆ ਕੇ ਤੇ ਕੁੱਟ ਮਾਰ ਕਰੋ ਤੁਹਾਨੂੰ ਚੁੱਕ ਕੇ ਠਾਣੇ ਛੁੱਟੋ ਇਹ ਬਿਲਕੁਲ ਗਲਤ ਹੈ ਬਿਲਕੁਲ ਗਲਤ ਹੈ ਸਰ ਸਾਹਿਬ ਆ ਜੀ ਜੁਰ ਕੋ ਦੱਸੋ ਸਰ ਇਹ ਸਰ 23 ਤਰੀਕ ਚੌਥੇ ਮਹੀਨੇ April ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ ਇਹ ਬੰਦੇ ਬਾਈ ਨੇਮ ਹਰਪਜਨ ਸਿੰਘ ਨੂੰ ਚਾਰ ਜਾਣੇ ਦੋਚੀ ਜਿਹੜੇ ਮੇਣ ਆ ਦੋ ਅਣਪਛਾਤੇ ਆ ਇਹ ਬੰਦੇ ਆਂਦੇ ਆ ਕਿ ਸਾਨੂੰ ਗਵਾ ਕਰਕੇ ਮਹੀਨਾ ਪੂਰਾ ਗਿਆ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ ਆ ਗੱਡੀ ਇੱਕ ਵਾਰੀ ਬਰਾਮਤ ਕਰਾਈ ਆ ਫੜ ਕੇ ਛੱਡ ਦਿੱਤੀ ਆ ਉਸ ਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਪਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾਹ ਕਰਨ ਵਾਲੀ ਗੱਲ ਕਰਨ ਦੇ ਆ ਜੇ ਗਵਾਹ ਕੀਤਾ ਹੁੰਦਾ ਠਾਣੇ ਲੈ ਕੇ ਆਉਣਾ ਸੀ ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ ਉਹ ਬੰਦੇ ਲਿਆ ਕੇ ਠਾਣੇ ਦਿੱਤੇ ਆ ਗੱਡੀ ਵੀ ਬਰਾਮਦ ਕਰਤੀ ਆ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਵਾਰਦਾਤ ਨੂੰ ਇਲਜ਼ਾਮ ਦਿੱਤਾ ਆ ਜੀ ਆ ਸਾਰਾ ਪਿੰਡ ਆ ਜੀ ਮੇਰਾ ਨਗਰ ਜੇ ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲੌਂਡਿਆਂ ਨੂੰ ਇਨਸਾਫ ਚਾਹੀਦਾ ਮੇਰਾ ਪਿਓ ਮਰ ਗਿਆ ਸੀ ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਹਜੇ ਉਹ ਮੈਨੂੰ ਇਨਸਾਫ ਮਿਲ ਨਹੀਂ ੜਿਆ ਉਹਨਾਂ ਨੂੰ ਇਨਸਾਫ ਮਿਲ ਗਿਆ ਜੀ ਗਵਾਹ ਕਰਤਾ ਗਵਾਹ ਕਰਕੇ ਬੰਦਾ ਠਾਣੇ ਲੈ ਹੁੰਦਾ ਹੁੰਦਾ ਜੇ ਪਹਿਲਾਂ ਇਹ ਗਵਾ ਜਿਹੜੇ ਐ ਅਲੀਗੇਸ਼ਨ ਲਾਈ ਜਾਂਦੇ ਆ ਗਲਤ ਆ ਇਹ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਭਜਨ ਸਿੰਘ ਤੇ ਆ ਇਹਨਾਂ ਨੂੰ ਗ੍ਰਫਤਾਰੀ ਪਾ ਗਏ ਇਹਨਾਂ ਨੂੰ ਕੋਰਚ ਪੇਸ਼ ਕੀਤਾ ਜਾਵੇ ਕਿੰਨੇ ਜਣੇ ਦੇ ਬੱਚੇ ਇਹ ਚਾਰ ਜਣਾ ਤੇ ਜੀ ਅੱਛਾ ਕੋਈ ਗ੍ਰਫਤਾਰੀ ਨਹੀਂ ਹੋਈ ਅੱਜ ਤੱਕ ਕੋਈ ਨਹੀਂ ਅਮੀਨਾ ਅੱਜ ਪੂਰਾ 23 ਤਰੀਕ ਅੱਜ ਪੂਰਾ 1 ਮਹੀਨਾ ਹੋ ਗਿਆ ਜੀ ਕੋਈ ਗ੍ਰਫਤਾਰੀ ਨਹੀਂ ਹੋਈ ਉਹ ਗੱਡੀ ਦੀ ਬਕਾਇਦਾ ਮੇਰੇ ਕੋਲ ਫੋਟੋਆਂ ਆ ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ ਗੱਡੀ ਫੜ ਕੇ ਇਹਨਾਂ ਥਾਣੇ ਵਾਲਿਆਂ ਨੇ ਛੱਡ ਦਿੱਤੀ ਆ ਉਸ ਤੋਂ ਬਾਅਦ ਫੇਰ ਕੋਈ ਵੀ ਅੱਜ ਤੱਕ ਕੋਈ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਟ ਨਹੀਂ ਕੀਤੀ ਕਿ ਉਹ ਬੰਦਿਆਂ ਤੇ ਘਰ ਚ ਅਗੇ ਭਲੇ ਤੁਰੇ ਫਿਰਨਦੇ ਆ ਸਾਨੂੰ ਉਹਨਾਂ ਤੋਂ ਜਾਣ ਤੋਂ ਧਮਕੀਆਂ ਵੀ ਆਉਂਡੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ ਹਾਂਜੀ ਤੇ ਜੇ ਅੱਜ ਅਸੀਂ ਪੁਲਿਸ ਨੂੰ ਪੁਲਿਸ ਨੇ ਨਹੀਂ ਇਹ ਬੰਦੇ ਦਾ ਜਿਹੜਾ ਪੁਲਿਸ ਦਾ ਕੰਮ ਹੀ ਪ੍ਰਸ਼ਾਸਨ ਦਾ ਕੰਮ ਹੀ ਉਹ ਅਸੀਂ ਖੁਦ ਕੀਤਾ ਤੇ ਸਾਨੂੰ ਇੱਕ ਗਾੜੀ ਵਿੱਚ ਕੜਿਆ ਹੈ ਬੰਦਾ ਗਵਾਹ ਕਰਕੇ ਲੈ ਕੇ ਆਏ ਜੀ ਜੇ ਸਾਡੇ ਕੱਲ ਨੂੰ ਹੋਰ ਕੇ ਜੀ ਦਾ ਮੇਰੇ ਬੱਚੇ ਨੇ ਪਰਿਵਾਰ ਹੈ ਜੇ ਕੇ ਦਾ ਹੋਰ ਜੀ ਦਾ ਨੁਕਸਾਨ ਕਰਦਣਗੇ ਤੇ ਮੈਂ ਦੱਸੋ ਕੀ ਕਰਾਂਗਾ ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਦਾ ਉਹ ਮੈਂ ਖੁਦ ਕਰਦਾ ਫਿਰਨਦੇ ਆ ਜੀ ਮੈਂ ਮੌਕੇ ਤੇ ਅੰਦਰ ਆ ਜੀ ਉਹਨੂੰ ਫੜਾਇਆ ਅਸੀਂ ਲਿਆ ਕੇ ਗੱਡੀ ਬਰਾਮਦ ਕਰਤੀ ਆ ਜੀ ਉਹਦੀ ਰੈਸਟ ਪੈਣੀ ਚਾਹੀਦੀ ਆ ਇਹ ਹਾਂ ਨਹੀਂ ਇਹੋ ਸਰਕਾਰ ਕੋ ਵੀ ਤੇ ਪ੍ਰਸ਼ਾਸਨ ਕੋ ਵੀ ਇਹ ਮੰਗ ਚਾਉਂਦੇ ਜੀ ਬਸ ਬਾਕੀ ਜਿਹੜੇ ਬੰਦੇ ਆ ਇਹਦੀ ਰੈਸਟ ਪਾ ਕੇ ਬੰਦੇ ਦੂਜਿਆਂ ਦੀ ਵੀ ਰੈਸਟ ਜਲਦੀ ਤੋਂ ਜਲਦੀ ਪਾਵੇ ਮੈਂ ਪਿੰਡ ਇਹ ਜੀ ਸਾਡੇ ਕੋ ਇੱਕ ਮੁਕੱਦਮਾ ਦਰਜ ਆ ਜੀ ਮੁਕੱਦਮਾ ਨੰਬਰ 44/25 ਥਾਣਾ ਫਤੇਗੜ ਜੂੜੀਆਂ ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜਾ ਇਸ ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅਛਰ ਸਿੰਘ ਜੋ ਕਿ ਜੋਗਾ ਸਿੰਘ ਤੇ ਪਿਤਾ ਜੀ ਨੇ ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਵਿਛੜਾਵਾ ਉਹਨਾਂ ਦਾ ਕਤਲ ਹੋਣ ਸਬੰਧੀ ਮੁਕੱਦਮਾ ਦਰਜ ਕਰਾਇਆ ਸੀ ਜੋ ਤਫਤੀਸ਼ ਦੌਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਹੈ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਫਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕਦਮੇ ਦੀ ਤਫਤੀਸ਼ ਇਸੇ ਹੋਰ ਸੀਨੀਅਰ ਅਸਰ ਕਰਾਉਣ ਬਾਰੇ ਜਿਹੜੀ ਆ ਦਰਖਾਸਤ ਦਿੱਤੀ ਆ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਸਰਾਂ ਨੂੰ ਮਾਰਕ ਹੋ ਚੁੱਕੀ ਆ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਪ੍ਰਜਨ ਸਿੰਘ ਉਹ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ ਉਹਦੇ ਬਾਰੇ ਦੇਖੋ ਜੀ ਐਸ ਪਰ ਲਾ ਜੋ ਵੀ ਐ ਸੰਬੰਧਿਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸੰਬੰਧਿਤ ਥਾਣੇ ਵੱਲੋਂ ਕੀਤੀ ਜਾਵੇਗੀ ਜਿਹਨਾਂ ਨੇ ਫੜ ਕੇ ਨਹੀਂ ਆਉਂਦਾ ਉਹਨਾਂ ਦਾ ਦੋਸ਼ ਆ ਕੇ ਕੋਈ ਤੇ ਕੋਈ ਕਰ ਰੋ ਇਹ ਨਹੀਂ ਕਰਦੇ ਇਸ ਤਰ੍ਹਾਂ ਕਿ ਆਪ ਫੜ ਕੇ ਇਹਦੇ ਕੋਸਾ ਕੰਮ ਕੀਤਾ ਨਹੀਂ ਇਹ ਤਾਂ ਇਹ ਤਾਂ ਜੀ ਦੇਖੋ ਉਹਨਾਂ ਦੇ ਖਿਲਾਫ ਜੋ ਅਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ ਉਹ ਇਹ ਤੱਕ ਸਿੱਧ ਨਹੀਂ ਹੋਏ ਸਾਬਤ ਨਹੀਂ ਹੋਏ ਜਿੰਨੀ ਦੇਰ ਫਾਈਲ ਤੇ ਫੋਜ਼ ਇਫੈਕਟ ਨਾ ਹੋਣ ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ ਇਸ ਤੋਂ ਇਲਾਵਾ ਜਿਹੜੇ ਮੋਢਲੇ ਤੱਥ ਜਿਹੜੇ ਆ ਇਹ ਐਕਸੀਡੈਂਟਸ ਬਦਰ ਸਾਹਮਣੇ ਆਏ ਸੀ ਮੋਢਲੇ ਹਾਲਾਤਾਂ ਜੋ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਤੇ ਕਿ ਰਤਨ ਸਿੰਘ ਦੀ ਜਿਹੜੀ ਆ ਐਕਸੀਡੈਂਟ ਦੌਰਾਨ ਮੌਤ ਹੋਈ ਆ ਲੇਟਰ ਉਹਨਾਂ ਨੂੰ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਵਿੱਚ ਇਹਨਾਂ ਨੇ ਇੱਕ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟਰ ਜਿਹੜੇ ਮੈਚ ਨਹੀਂ ਕਰਦੇ ਕੋਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਢੁਗਾਈ ਨਾ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਸਰਾਂ ਨੂੰ ਮਾਰਕਾ ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਐਸ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ